ਸਾਡੇ ਛਾਬੜਾ ਸਾਹਿਬ ਕਵਰੇਜ ਕਰਨ ਲਈ ਪੁੱਜੇ ਹੋਏ ਆ। ਬਹੁਤ ਬਹੁਤ ਰਿਣੀ, ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਦਾਨ ਨੂੰ ਚੱਲਣ ਦਾ ਦੇ ਪੰਜ ਮਿੰਟ। ਪਾਰਸ ਕਾਲਾ ਸੰਘਾ ਵਿੱਚ ਆਊਗਾ ਤੇ ਜਸਪਾਲ ਜੱਗੂ ਸਿੰਘ ਅਗਲੀ ਕੁਸ਼ਤੀ ਟਾਪ ਦੀ ਦੀ ਸਲਾਮੀ ਦਿਓ ਜੀ। ਆ ਮੱਲ ਨੇ ਤਾੜੀਆਂ ਮਾਰਦੇ ਲੋਕ ਪਹਿਲਾਂ ਤੇ ਚਰਚਾ ਇਸ ਮੱਲ ਦੇ, ਤਾੜੀਆਂ ਮਾਰੋ ਜ਼ੋਰਦਾਰ। ਤੇ ਅੱਜ ਦਾ ਪੁਰਾਣਾ ਮੱਲ ਹੈ। ਆ ਸਾਡੇ ਪ੍ਰਧਾਨ ਇੱਥੇ ਪੁੱਜਿਆ ਤੇ ਕੱਲ੍ਹ ਦੀ ਸਲਾਮੀ ਦਿੱਤੀ ਹੈ। ਬਹੁਤ ਬਹੁਤ ਸਤਿਕਾਰ ਤੇ ਸ਼ਖਸੀਅਤ ਹੈ, ਜਿਹਨਾਂ ਧੰਨਵਾਦ ਕੀਤਾ ਜਾ ਰਿਹਾ। ਉਸ ਤੋਂ ਬਾਅਦ ਸਨੀ ਨਕੋਦਰ, ਸ਼ੇਰਾ ਮਹਿਤਪੁਰ ਤਿਆਰ ਰਹੋ ਜੀ। ਪੂਰੇ ਪਲਾਨ ਵਿੱਚ ਸਨੀ ਨਕੋਦਰ, ਸ਼ੇਰਾ ਮਹਿਤਪੁਰ ਬੈਠ ਕਰੋ ਜੀ। ਸ਼ੇਰਾ ਮਹਿਤਪੁਰ, ਸਨੀ ਨਕੋਦਰ, ਚਲੋ ਮਾਂ ਭੱਜ ਗਏ, ਸ਼ਾਬਾਸ਼। ਸਨੀ ਨਕੋਦਰ ਹੱਥ ਖੜਾ ਕਰੇ। ਸ਼ੇਰਾ ਮਹਿਤਪੁਰ ਆਓ ਜੀ ਭੱਜ ਕੇ ਵਿੱਚ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਲਪੇਟੀ ਕੀਤੀ ਸਾਡਾ ਮਾਲੂ ਮੇਰਾ ਤੇ ਮੰਡੀ ਪੂਜਾ ਪਿੰਡ। ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਬਰ ਤਿਆਰ ਰਹੋ ਜੀ। ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਮਾਣ ਬਖਸ਼ਿਆ, ਮੁਹੱਬਤ ਦਿੱਤੀ ਹੈ। ਸੰਦੀਪਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿਕਾਰ ਕਰਦੇ ਆ ਢਿੱਲੋਂ ਸਾਹਿਬ ਦਾ ਕਿ ਤੁਸੀਂ ਵੱਲੋਂ ਸਾਹਿਬ, ਚੀਮਾ ਸਾਹਿਬ ਸੌਰੀ ਇਸੇ ਨਗਰ ਦੇ ਵਿੱਚ ਜੰਮੇ ਪਲੇ, ਇਸੇ ਨਗਰ ਦੇ ਵਿੱਚ ਪੜ੍ਹ ਲਿਖ ਕੇ ਸ਼ਾਹਕੋਟ ਵਾਲੇ ਬਣੇ ਆ। ਸੋ ਜਗੀਰ ਵਾਲੇ ਭੀਮੇ ਦਾ ਨਹੀਂ ਬਾਬਾ ਜੀ। ਸਰਬਜੀਤ ਸਿੰਘ ਸਾਗਰ, ਸਾਧੂ ਸਿੰਘ ਜੀ ਦਾ ਪਰਿਵਾਰ ਆਵੇ ਜੀ। ਉਹ ਸਲਮਾਨ ਕਾਲਾ ਸਿੰਘ ਦਾ ਲਵਪ੍ਰੀਤ ਬਾਬਾ ਫਰਾਈ ਬਹੁਤ ਆਓ। ਹਸਨਮ ਕਾਲਾ ਸਿੰਘ, ਉਹ ਸਲਮਾਨ ਕਾਲਾ ਸਿੰਘ ਦਾ ਲਵਪ੍ਰੀਤ ਬਾਬਾ ਫਰਾਈ ਬਹੁਤ ਆਓ। ਨਗੀਰ ਨਕੋਦਰ ਸ਼ਰਮਾ ਜੱਗੂ ਸਿੰਘ, ਜਲਦੀ ਨਾਲ ਤਿਆਰੀ ਕਰਿਓ। ਸਾਡੇ ਜਸਕਰਨ ਸਿੰਘ ਜੀ, ਸਾਡੇ ਭਜਨ ਸਿੰਘ ਜੀ ਖੂਹ ਵਾਲੇ, ਬਲਦੇਵ ਸਿੰਘ ਜੀ ਬਸ਼ੀਰ ਸਾਹਿਬ, ਜੋਗੀ ਸਿੰਘ ਸਾਹਿਬ, ਅਸ਼ਵਰ ਸਿੰਘ ਜੀ, ਗੁਰਮਨ ਸਿੰਘ ਸਾਹਿਬ, ਨਿਰਮਲ ਸਿੰਘ ਜੀ, ਪੰਡਿਤ ਰੋਸ਼ਨ ਲਾਲ ਜੀ ਦਾ ਪਰਿਵਾਰ, ਸਰਵ ਸਿੰਘ ਕਰਨੈਲ ਸਿੰਘ ਜੀ ਖੂਹ ਵਾਲੇ। ਖੂਹ ਕੇ ਤਾੜੀ ਮਾਰ ਦਿਓ। ਅੱਜ ਦੀ ਵੱਡੀ ਝੰਡੀ ਦੇ ਲਈ ਦੋਨਾਂ ਪਹਿਲਵਾਨਾਂ ਤੋਂ ਚਾਰ ਹੋ ਗਿਆ ਚੀਮਾ ਸਾਹਿਬ ਨਾਲੇ ਨਰਿੰਦਰ ਸਿੰਘ ਜੀ ਆਉਣ, ਆਪਣਾ ਸਨਮਾਨ ਹੈ ਜੀ। ਕੁਝ ਹੋਰ ਦੱਸੋ। ਹਾਂਜੀ, ਸਲਮਾਨ ਕਾਲਾ ਲਵਪ੍ਰੀਤ ਬਾਬਾ ਫਰੀਦ ਚੱਲਦੀ ਨਹੀਂ ਕੁਸ਼ਤੀ।
ਹਾਂ। ਸੁਰਿੰਦਰ ਸਿੰਘ ਛਾਬੜਾ ਜੀ ਦਾ ਸਾਡੇ ਨਗਰ ਵਿੱਚ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਪਿੰਡ ਅਠਾਰਾਂ ਮਾਰਚ ਦਾ ਛਿੰਝ ਮੇਲਾ ਹਰੇਕ ਸਾਲ ਹੁੰਦਾ ਆ ਜੀ, ਅਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਅਤੇ ਸਾਰੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹੁੰਦਾ ਹੈ ਜੀ। ਅਤੇ ਅਸੀਂ ਹਰੇਕ ਸਾਲ ਬਾਬੇ ਦੀ ਕਿਰਪਾ ਨਾਲ ਵੱਡੇ ਮੱਲਾਂ ਦੀਆਂ ਕੁਸ਼ਤੀਆਂ ਕਰਾਈ ਦੀਆਂ ਆ, ਅਤੇ ਇਸ ਸਾਲ ਵੀ ਸਾਡੇ ਭੁਪਿੰਦਰ ਸਿੰਘ ਭੁਪਿੰਦਰ ਅਜਨਾਲਾ ਅਤੇ ਇਰਾਨ ਮਿਰਜ਼ਾ, ਉਹਨਾਂ ਦੀ ਪਹਿਲਾ ਪਹਿਲੀ ਕੁਸ਼ਤੀ ਉਹਨਾਂ ਦੀ ਹੋਣ ਜਾ ਰਹੀ ਆ, ਅਤੇ ਦੂਜੀ ਕੁਸ਼ਤੀ ਬਾਰੇ ਦੂਜੀ ਕੁਸ਼ਤੀ ਬਾਰੇ ਦੂਜੀ ਕੁਸ਼ਤੀ ਬਾਰੇ ਸਾਡੇ ਪ੍ਰਦੀਪ ਸੋਹਲ ਜੀ ਤੁਹਾਨੂੰ ਦੱਸਣਗੇ।
ਕਰਾਓ ਜੀ, ਕਰਾਓ ਕੁਸ਼ਤੀਆਂ ਦੀ ਸ਼ੁਰੂਆਤ। ਸਾਡੇ ਤਾਰ ਗੱਡੇ ਵਾਲੇ ਉਹਨਾਂ ਦੇ ਪੋਤਰਾ ਦੀ ਜੋੜੀ ਪੀਪੀ ਸੋਹਲ ਪਰਿਵਾਰ ਦਾ ਧੰਨਵਾਦ ਸਰਦਾਰ ਬਲਵਿੰਦਰ ਸਿੰਘ ਜੀ ਸੋਹਲ ਉਹਨਾਂ ਦੇ ਪਰਿਵਾਰ ਵੱਲੋਂ, ਸੋਨੂ ਸੋਹਲ, ਮੋਨੂ ਯੂਐਸਏ, ਬੱਗਾ ਸੋਹਲ, ਹੈਪੀ ਕੈਨੇਡਾ, ਰਾਜੂ ਸੋਹਲ, ਦਵਿੰਦਰ ਕੈਨੇਡਾ ਤੇ ਜੱਸੀ ਸੋਹਲ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ।
ਫਤਿਹ। ਇਹ ਸਾਰੀ ਸੰਗਤ ਨੂੰ ਪਹਿਲਾਂ ਤਾਂ ਦਿਲੋਂ ਧੰਨਵਾਦ ਛਿੰਝ ਮੇਲੇ ਤੇ ਸ਼ਿਰਕਤ ਕਰਨ ਲਈ।
ਲਾਈਕ ਦੋਸਤੋ, ਮੱਲਾਪੁਰੀ ਆਸਟਰ ਛੋਟੀ ਉਮਰ ਦਾ ਮੱਲ। ਦੂਸਰੇ ਪਾਸੇ
ਅ, ਅੱਜ ਦਾ ਜੋ ਛਿੰਝ ਮੇਲਾ ਆ, ਹਰੇਕ ਸਾਲ ਦੀ ਤਰ੍ਹਾਂ ਪੰਜ ਚੇਤ ਨੂੰ ਜੋ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇਸ ਵਾਰ ਮਨਾਇਆ ਜਾ ਰਿਹਾ ਹੈ। ਇਸ ਵਿੱਚ ਪਹਿਲੇ ਪਟਕੇ ਦੀ ਕੁਸ਼ਤੀ ਸਰਦਾਰ ਸੰਦੀਪ ਸਿੰਘ ਯੂ ਐਸ ਏ ਦੇ ਪਰਿਵਾਰ ਵੱਲੋਂ ਇੱਕ ਲੱਖ ਪਝੱਤਰ ਹਜ਼ਾਰ ਦਾ ਇਨਾਮ ਤੇ ਭੁਪਿੰਦਰ ਅਜਨਾਲਾ ਅਤੇ ਮਿਰਜ਼ਾ ਇਰਾਨ ਦੇ ਵਿਚਕਾਰ ਰੱਖੀ ਗਈ ਆ।
ਡਾਕਟਰ ਬੀ ਆਰ ਅੰਬੇਦਕਰ ਖੜੇ ਦਾ ਮੱਲ ਜੱਸੀ ਜਾਣ ਦੀ ਤਿਆਰੀ ਕਰ ਰਹੇ ਵੀਰ ਰਿਸ਼ੀ ਮੱਲ। ਜੱਸੀ ਡਾਕਟਰ ਬੀ ਆਰ ਅੰਬੇਦਕਰ ਦੇ ਨਾਲ ਹਸਨ ਮੁੱਲਾਪੁਰ ਦੀ ਕੁਸ਼ਤੀ ਚੱਲ ਰਹੀ ਹੈ।
ਪਟਕੇ ਦੇ ਦੂਜੇ ਨੰਬਰ ਦੀ ਕੁਸ਼ਤੀ ਅ, ਸਰਦਾਰ ਅਮਰੀਕ ਸਿੰਘ ਖੂਹ ਵਾਲੇ, ਨਵ ਸੋਲ ਯੂ ਐਸ ਏ ਅਤੇ ਕਰਨ ਸੋਲ ਯੂ ਐਸ ਏ ਵੱਲੋਂ ਸਪਾਂਸਰ ਕੀਤੀ ਗਈ ਆ, ਜਿਸ ਦਾ ਇਨਾਮ ਇੱਕ ਲੱਖ ਇਕੱਤੀ ਹਜ਼ਾਰ ਰੁਪਇਆ ਹੈ।
ਸਲਮਾਨ ਦੀ ਕੁਸ਼ਤੀ ਬਹੁਤ ਵਧੀਆ ਚੱਲ ਰਹੀ ਹੈ ਸਾਹਮਣੇ। ਬੇਨਤੀ ਹੈ ਵੀ ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰ ਬਰ ਤਿਆਰ ਰਹੇ, ਸ਼ਾਬਾਸ਼।
ਇਹ ਅ, ਤਾਲਬ ਬਾਬਾ ਫਲਾਈ ਅਤੇ ਅਭਿਸ਼ੇਕ ਯੂਪੀ ਦੇ ਵਿਚਕਾਰ ਹੋਵੇਗੀ।
ਚਲੋ ਭਾਜੀ, ਉਹਨਾਂ ਦੀ ਪਰਚੀ
ਇਹ ਵੀਹ ਅਖਾੜੇ ਅ, ਇਸ ਛਿੰਝ ਮੇਲੇ ਵਿੱਚ ਸ਼ਿਰਕਤ ਕਰ ਰਹੇ ਨੇ ਤੇ ਬਾਕੀ ਸਾਰੀ ਸੰਗਤ ਦਾ, ਸਮੂਹ ਨਗਰ ਨਿਵਾਸੀਆਂ ਦਾ ਇੱਥੇ ਸ਼ਿਰਕਤ ਕਰਨ ਲਈ, ਛਿੰਝ ਮੇਲੇ ਦੀ ਰੌਣਕ ਨੂੰ ਵਧਾਉਣ ਲਈ ਮੈਂ ਤਹਿ ਦਿਲੋਂ ਧੰਨਵਾਦੀ ਹਾਂ।
ਪਰਚੀ ਬੇਨਤੀ। ਅੱਧੀ ਕੁ ਭੁੱਖ ਲੱਗੀ ਹੈ, ਜਿੰਨੀ ਕੁ ਲੱਗੀ ਹੈ ਸੋਹਣੀ ਜੁੱਤੀ ਹੋਈ ਲੱਗਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਕੁਸ਼ਤੀ ਤੋਂ ਬਾਅਦ ਸਿਰਫ ਦਸ ਮਿੰਟ ਦਿੱਤੇ ਭੁਪਿੰਦਰ ਪਹਿਲਵਾਨ ਨੂੰ ਤੇ ਮਿਰਜ਼ੇ ਪਹਿਲਵਾਨ ਨੂੰ। ਨੋਟ ਕਰ ਲਓ, ਮਿਰਜ਼ਾ ਪਹਿਲਵਾਨ ਦਸਾਂ ਮਿੰਟਾਂ ਦੇ ਵਿੱਚ ਵਿੱਚ ਨਾ ਸਾਡੇ ਕੋਲ ਗਰਾਊਂਡ 'ਤੇ ਪਹੁੰਚੇ। ਅਸੀਂ ਇਹ ਕੁਸ਼ਤੀ ਕਰਾ ਕੇ ਤੇ ਨਾਲ ਹੀ ਮਿਰਜ਼ੇ ਪਹਿਲਵਾਨ ਦੀ ਤੇ ਭੁਪਿੰਦਰ ਦੀ ਇੱਕ ਨੰਬਰ ਪਟਕੇ ਦੀ ਕੁਸ਼ਤੀ ਕਰਾਉਣੀ ਆ ਤੇ।
ਇਸੇ ਨਗਰ ਦਾ ਜੰਮਪਲ ਹੈ, ਇੱਕ ਵਾਰ ਤਾੜੀ ਮਾਰ ਕੇ ਜ਼ੋਰਦਾਰ। ਸ਼ਾਹਕੋਟ ਦੇ ਵਿੱਚ ਜਾ ਕੇ ਸੈਟਿੰਗ ਹੋ ਗਈ ਤੇ ਕਹਿੰਦੇ ਵੱਡੇ ਮੱਲਾਂ ਦੇ ਵਿੱਚ ਨਾਮ ਆ ਰਿਹਾ ਹੈ। ਤੇ ਅੱਜ ਜੇ ਗੱਲ ਕਰੀਏ ਪੰਜਾਬ ਦੇ ਖੇਡ ਮੇਲਿਆਂ ਦੀ, ਕਿਉਂਕਿ ਪੰਜਾਬ ਦੇ ਪ੍ਰਧਾਨਗੀ ਦਾ ਵੱਡਾ ਅਹੁਦਾ ਦਿੱਤਾ ਹੈ ਤੇ ਦੁਨੀਆ ਨੇ ਪਿਆਰ ਦਿੱਤਾ ਹੈ। ਸਾਡੇ ਸ਼੍ਰੀ ਚੰਦ ਰਾਮ ਜੀ ਦਾ ਪਰਿਵਾਰ ਹੈ, ਧੀਮਾ ਪਹਿਲਵਾਨ ਜੀ ਸ਼ਾਹਕੋਟ ਜੀ, ਉਹਨਾਂ ਦਾ ਦਿਲੋਂ ਧੰਨਵਾਦ ਤੇ ਦਿਲੋਂ ਸਤਿਕਾਰ, ਨਾਲ ਉਹਨਾਂ ਦੇ ਸਾਰੇ ਪਰਿਵਾਰ ਦਾ। ਅੱਜ ਦੇ ਸ਼੍ਰੀ ਮੇਰੇ ਵਿੱਚ ਪੁੱਜੇ ਹੋਈ ਕੱਲੀ ਕੱਲੀ ਸ਼ਖਸੀਅਤ ਦਾ
ਅਸੀਂ ਦਿਲੋਂ ਸਤਿਕਾਰ ਕਰਦੇ ਆ। ਕਾਲੇ ਰੰਗ ਦੇ ਲੰਗੋਟੇ 'ਚ ਐਨ ਜੇ ਗੱਲ ਕਰੀਏ ਤਾਲਬ ਪਹਿਲਵਾਨਾ ਬਾਬਾ ਫਲਾਹੀ ਵਾਹਿਗੁਰੂ ਜੀ ਦਰਬਾਰ ਬਾਬਾ ਦੀਪਾ ਜੀ ਦਾ ਚੱਲਿਆ ਹੋਇਆ ਪਹਿਲਵਾਨ ਹੈ।
ਅਗਲਾ ਇੱਕ ਯੂਪੀ ਅੱਜ ਇਸ ਮਹਾਂਪੁਰਸ਼ੀ ਦੰਗਲ ਦੀ ਦੋ ਨੰਬਰ ਦੀ ਝੰਡੀ
ਉੱਥੇ ਸੰਤ ਬਾਬਾ ਬੂਟਾ ਸਿੰਘ ਜੀ ਮੈਮੋਰੀਅਲ ਸਪੋਰਟਸ ਕਲੱਬ ਮਠੇੜੂ ਇੱਕ ਸੌ ਇਕੱਤੀਵਾਂ ਵਿਸ਼ਾਲ ਕੁਸ਼ਤੀ ਦੰਗਲ। ਔਰ ਜੇ ਗੱਲ ਕਰੀਏ ਅਠਾਈ ਮਾਰਚ ਦਿਨ ਸ਼ੁੱਕਰਵਾਰ ਮਠੇੜੂ ਦੀ ਧਰਤੀ ਸਾਹਮਣੇ ਐ, ਜੇ ਗੱਲ ਕਰੀਏ ਉੱਥੇ ਹੀ ਪਹਿਲਵਾਨੀ ਨਾਲ ਪ੍ਰੀਤ ਔਰ ਸਿਰੇ ਦੀ ਕੁਸ਼ਤੀ ਮਾਰੀ ਹੈ ਪਹਿਲਵਾਨੀ ਸਾਹਿਬ। ਉਧਰ ਕੀਰਤੀ ਵਰਗੀ ਪਹਿਲਵਾਨ ਦੀ ਪੁੱਜ ਗਈ ਹੈ, ਜਿਹੜੀ ਲੰਬੇ ਸਮੇਂ ਤੋਂ ਪਹਿਲਵਾਨੀ ਨਾਲ ਜੁੜੇ, ਵੱਡੀਆਂ ਪਹਿਲਵਾਨਾਂ ਦੀਆਂ ਬਾਤਾਂ ਪਾਉਂਦੇ ਹੈ। ਔਰ ਐ ਜੇ ਗੱਲ ਕਰੀ ਬਹੁਤ ਸਿਰੇ ਦੀ ਕੁਸ਼ਤੀ। ਹਾਂਜੀ ਰਜਿੰਦਰ ਕੁਮਾਰ ਜੀ, ਕੋਈ ਗੱਲ ਨਹੀਂ, ਦੋਨਾਂ ਗੁੱਜਰ ਸੀ, ਜਿਹੜਾ ਮਰਜ਼ੀ ਜਿੱਤ ਗਿਆ, ਤੇਰਾ ਵੀ ਗੁੱਜਰ, ਸਾਡਾ ਵੀ ਗੁੱਜਰ ਹੈ।
ਕੰਧ ਰਾਵਣ ਦੇ ਨਾਲ ਬਹੁਤ ਵੱਡਾ ਪਿਆਰ ਹੈ। ਇੱਧਰ ਟ੍ਰੇਨ ਆ ਗਈ ਹੈ ਸਾਡੇ ਹੋਟਲ ਸਾਈਡ ਤੇ ਔਰ ਸਾਹਮਣੇ।
ਵਾਹ,
ਬਹੁਤ ਬਹੁਤ ਧੰਨਵਾਦ ਆ ਹੈਪੀ ਜਨਾਲਾ ਤੇ ਹਰਸ਼ ਬਾਬਾ ਫਲਾਈ ਵਿੱਚ ਆਓ, ਸਿਰੇ ਦੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਇਹ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਹੈ, ਦੋ ਨੰਬਰ ਝੰਡੀ ਵਾਲੇ ਮੱਲ ਤਿਆਰੀ ਕਰ ਲਓ। ਤੇ ਮੈਂ ਬੇਨਤੀ ਕਰਾਂ ਭੀਮਾ ਪਹਿਲਵਾਨ ਜੀ ਸ਼ਾਹਕੋਟ ਇੱਕ ਨੰਬਰ ਦੇ ਦੋਨਾਂ ਮੱਲਾਂ ਦਾ ਗੇੜਾ ਲਵਾ ਦੀ ਪ੍ਰਦੀਪ ਭਾਜੀ।
ਵਾਹ। ਇਸ ਏਰੀਏ ਦੇ ਵਿੱਚ ਧੜਕ ਪੱਤਰਕਾਰਾਂ ਦੇ ਵਿੱਚ ਨਾਮ ਇਲੈਕਟ੍ਰੋਨਿਕਸ ਪ੍ਰੈਸ ਮੀਡੀਆ ਤੋਂ ਸਾਡੇ ਭਰਾ ਭੋਜੀ ਹੋਏ ਆ, ਉਹਨਾਂ ਦਾ ਵੀ ਵੱਡਾ welcome ਆਖਦੇ ਆ ਸਾਡੇ ਛਾਬੜਾ ਸਾਹਿਬ, ਜਿਨ੍ਹਾਂ ਦੇ ਖੇਡ ਮੇਲੇ ਪੰਜਾਬ ਚੈਨਲ ਵੀ ਜਿਹੜੇ ਐਨ ਜੇ ਗੱਲ ਕਰੀਏ ਰਨ ਹੁੰਦੇ ਆ, ਅਸੀਂ ਦਿਲੋਂ ਸਤਿਕਾਰ ਕਰਦੇ ਆ। ਬਹੁਤ ਬਹੁਤ।
ਇੱਕ ਪਾਸੇ ਹੈਪੀ ਪਹਿਲਵਾਨ ਜੀ ਜਨਾਬ, ਹੱਥ ਖੜਾ ਕਰੋ, ਕਾਲੇ ਰੰਗ ਦੀ ਬੈਂਡ, ਤਾੜੀਆਂ ਮਾਰ ਦਿਓ ਜ਼ੋਰਦਾਰ। ਦੂਸਰੇ ਪਾਸੇ
ਇਹ ਪਾਸੇ ਜਿਹੜੀ ਕੁਸ਼ਤੀ ਕਰ ਰਹੇ ਆ, ਉਹ ਕੁਸ਼ਤੀ ਤਿੰਨ ਨੰਬਰ ਝੰਡੀ ਦੀ ਹੈ। ਹਾਂ, ਤੁਹਾਡਾ ਧੰਨਵਾਦ ਹੈ ਭਾਈ ਰਣਜੀਤ ਸਿੰਘ ਜੀ, ਜਿਹੜਾ ਪੰਜਾਬੀ ਬੋਲਣ ਤੋਂ ਵੱਡੇ ਮਾਣ ਕਰਦੇ ਆ। ਤੇ ਬਾਈ ਪਵਨਦੀਪ ਪੁਰਤਗਾਲ, ਇਹਨਾਂ ਪੰਜਾਬੀ ਬੋਲਣ ਤੋਂ ਵੱਡੇ ਮਾਣ ਕਰਦੇ ਆ। ਬਹੁਤ ਬਹੁਤ ਰੇਣੀਆਂ, ਬਹੁਤ ਬਹੁਤ ਧੰਨਵਾਦ ਹੈ ਬਾਈ ਨਾਭੀ ਯੂ ਐਸ ਏ, ਪਵਨਦੀਪ ਪੁਰਤਗਾਲ। ਮਿਰਜ਼ਾ ਈਰਾਨ ਤੇ ਮਿਰਜ਼ਾ ਈਰਾਨ ਨੂੰ ਬੇਨਤੀ ਕਰਦੇ ਆ ਵੀ ਆਜੋ ਪਹਿਲਵਾਨੋ ਅਖਾੜਾ ਪਾਤਸ਼ਾਹ ਦੇ ਵਿੱਚ। ਮਿਰਜ਼ਾ ਈਰਾਨ ਤੇ ਭੁਪਿੰਦਰ in the front of stage please. Mirza Iran, ਇਹਨਾਂ ਪੰਜਾਬੀ ਬੋਲਣ ਤੋਂ ਵੱਡੇ ਮਾਣ ਕਰਦੇ ਆ। ਬਾਈ Kulwant U S A, Kulwinder U S A, United States of America ਦੇ ਵਿੱਚ ਵਸਦੇ ਆ। ਵੱਡਾ ਧੰਨਵਾਦ ਹੈ ਸਾਰੀ ਨਗਰ ਪੰਚਾਇਤ ਨੂੰ ਬੇਨਤੀ ਕਰ
ਲਾਡੀ ਯੂ ਐਸ ਏ, ਜਿਨ੍ਹਾਂ ਦੇ ਪਰਿਵਾਰ ਵੱਲੋਂ ਤੇ ਅੱਜ ਦੇ ਛਿੰਝ ਮੇਲੇ ਨੂੰ ਵੱਡਾ ਮਾਣ ਦਿੱਤਾ ਗਿਆ ਤੇ
ਕਰ ਦਿੱਤਾ ਵਿੱਚ ਅਖਾੜੇ ਦੇ ਮੁੰਡੇ ਨੇ ਕਰ ਦਿੱਤੀ ਕੁਸ਼ਤੀ ਆਰ ਪਾਰ।
ਇਧਰ ਛਾਬੜਾ ਸਾਹਿਬ ਨਾਲ ਦਾ ਧੰਨਵਾਦ ਹੈ।
ਲਓ ਜੀ ਕਰਮਦੀਪ ਜੀ, ਤਾਲਬ ਪਹਿਲਵਾਨ ਪੁੱਜ ਗਏ।
ਇੱਕ ਮਿੰਟ, ਆਓ ਜੀ, ਸਾਡੇ ਦਰਮਿਆਨ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਪੁੱਜ ਗਿਆ ਹੈ। ਦਿਲੋਂ ਬਾਬਾ ਫਲਾਈ ਗਾੜੇ ਦੇ ਵਿੱਚ ਆ ਰਿਹਾ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਮੁੰਡੇ ਦੀ ਚਰਚਾ ਟ੍ਰੈਂਡ ਦੇ ਵਿੱਚ ਹੈ ਤੇ ਸਾਹਮਣੇ ਦੇਖਾਂਗੇ ਨਾਲ ਆਓ ਅਬਨਾਇਕ ਪਹਿਲਵਾਨ ਜੀ ਯੂਪੀ, ਅਮਰੀਕ ਸਿੰਘ ਜੀ ਖੂਹ ਵਾਲੇ, ਨਾਮ ਸੋਲ ਸਨ ਰਣਜੀਤ ਸਿੰਘ ਜੀ ਮੈਂਬਰ ਅਤੇ ਕਰਨ ਸੋਲ ਯੂਐਸਏ ਸਨ ਸਾਡੇ ਸੋਹਣ ਸਿੰਘ ਜੀ ਦੇ ਪਰਿਵਾਰ ਵੱਲੋਂ ਇਹ ਜਿਹੜੀ ਕੁਸ਼ਤੀ ਕਰਵਾਈ ਜਾਣੀ ਹੈ। ਉਹਨਾਂ ਵੱਲੋਂ ਸਪੈਸ਼ਲ ਧੰਨਵਾਦ ਕੀਤਾ ਜਾ ਰਿਹਾ ਬਲਜੀਤ ਸਿੰਘ ਜੀ ਕਹੋਟਾ ਹੋਰਾਂ ਦਾ, ਜਿਨ੍ਹਾਂ ਨੇ ਸਨਮਾਨ ਕੀਤਾ ਤੇ ਸਤਿਕਾਰ ਦਿੱਤਾ।
ਇੱਕ ਨਹੀਂ ਬੋਲਣ ਹੈਗੇ ਜਾਂ ਨਾ।
ਸਰਜੀਤ ਸਿੰਘ।
ਜਗਜੀਤ ਸਿੰਘ ਜੀ ਪ੍ਰਧਾਨ ਸਾਹਿਬ, ਸੋਹਣ ਸਿੰਘ ਜੀ, ਪੰਡਤ ਤਰਸੇਮ ਲਾਲ ਜੀ, ਸੋਹਣ ਸਿੰਘ ਸਾਹਿਬ, ਅਮਰ ਸਿੰਘ ਜੀ ਦਾ ਪਰਿਵਾਰ ਆਵੇ। ਇਹ ਰਫੀ ਉੱਚਾ ਪਿੰਡ ਹੈ ਤੇ ਰਫੀ ਉੱਚਾ ਪਿੰਡ ਭਲਵਾਨ ਦਾ ਵਿਚਾਲੇ ਦੋ।
ਭਾਜੀ, ਉਹਨਾਂ ਨੂੰ
ਰਫੀ ਉੱਚਾ ਪਿੰਡ ਭਲਵਾਨ ਦਾ ਕੁਸ਼ਤੀ ਲੜੇ। ਸਾਡੇ ਜਗਜੀਤ ਸਿੰਘ ਜੀ ਪ੍ਰਧਾਨ ਸਾਹਿਬ, ਸੋਹਣ ਸਿੰਘ ਜੀ ਦਾ ਹੋ ਗਿਆ। ਪੰਡਤ ਤਰਸੇਮ ਲਾਲ ਜੀ, ਸੋਹਣ ਸਿੰਘ ਸਾਹਿਬ, ਅਮਰ ਸਿੰਘ ਜੀ ਦਾ ਪਰਿਵਾਰ ਆਵੇ ਜੀ। ਸੋਹਣ ਸਿੰਘ ਸਾਹਿਬ, ਅਮਰ ਸਿੰਘ ਜੀ ਦਾ ਪਰਿਵਾਰ, ਤਰਸੇਮ ਸਿੰਘ ਜੀ, ਬਹਾਦਰ ਸਿੰਘ ਜੀ ਦਾ ਪਰਿਵਾਰ। ਆਓ ਜੀ, ਸਵਰਗਵਾਸੀ ਬੀਬੀ ਗੁਰਦੇਵ ਕੌਰ ਜੀ, ਉਹਨਾਂ ਦਾ ਪਰਿਵਾਰ, ਰਵਿੰਦਰ ਸਿੰਘ ਜੀ, ਲਾਲ ਸਿੰਘ ਜੀ ਪਟਵਾਰੀ ਸਾਹਿਬ ਦਾ ਪਰਿਵਾਰ, ਮਨੀ ਬਾਬਾ ਜੀ,
ਤਾਰਾਂ ਲਾਈਏ ਨੇ, ਤਾਰਾਂ ਲਾਈਏ ਨੇ।
ਸਰਬਜੀਤ ਸਿੰਘ ਸਾਹਿਬ, ਸਾਧੂ ਸਿੰਘ ਜੀ ਦਾ ਪਰਿਵਾਰ ਆਵੇ ਜੀ।
ਲਿਆ ਨੇਰੀ ਦੇਣੀ ਵੇਖ, ਲਿਆ ਨੇਰੀ।
ਉਹ ਸਲਮਾਨ ਕਾਲਾ ਸਾਹਿਬ ਦਾ ਲਵਪ੍ਰੀਤ ਬਾਬਾ ਫਰਾਈ ਬਹੁਤ ਆਓ। ਹਸਨਮ ਕਾਲਾ ਸਾਹਿਬ
ਸਰ ਜੀ, ਗਰਾਊਂਡ 'ਚ ਜੀ।
ਉਹ ਸਲਮਾਨ ਕਾਲਾ ਸਾਹਿਬ ਦਾ ਲਵਪ੍ਰੀਤ ਬਾਬਾ ਫਰਾਈ ਬਹੁਤ ਆਓ। ਨਜੀਬ ਮਕੋਦਰ ਸ਼ਰਮਾ, ਜੱਗੂ ਸਿੰਘ, ਜਲਦੀ ਨਾਲ ਤਿਆਰੀ ਕਰੋ। ਮਨਜੀਤ ਸਿੰਘ ਜੀ ਪੁਰਤਗਾਲ, ਸਾਨੂੰ ਜਗਜੀਤ ਸਿੰਘ ਜੀ ਦਾ ਪਰਿਵਾਰ ਆਇਆ। ਕੁਲਵੰਤ ਸਿੰਘ ਜੀ ਫੌਜੀ ਸਾਹਿਬ ਖੂਹ ਵਾਲੇ, ਜਸਕਰਨ ਸਿੰਘ ਸਾਹਿਬ, ਭਜਨ ਸਿੰਘ ਜੀ ਖੂਹ ਵਾਲੇ, ਬਲਦੇਵ ਸਿੰਘ ਜੀ ਵਕੀਲ ਸਾਹਿਬ, ਸਾਡੇ ਜਸਕਰਨ ਸਿੰਘ ਜੀ ਸਾਨੂੰ ਭਜਨ ਸਿੰਘ ਜੀ ਖੂਹ ਵਾਲੇ, ਬਲਦੇਵ ਸਿੰਘ ਜੀ ਵਕੀਲ ਸਾਹਿਬ, ਜੋਗੀ ਸਿੰਘ ਸਾਹਿਬ, ਅਸ਼ਵਰ ਸਿੰਘ ਜੀ, ਕੁਲਵੰਤ ਸਿੰਘ ਸਾਹਿਬ, ਨਿਰਮਲ ਸਿੰਘ ਜੀ, ਪੰਡਿਤ ਰੋਸ਼ਨ ਲਾਲ ਜੀ ਦਾ ਪਰਿਵਾਰ, ਸਰਵ ਸਿੰਘ ਕਰਨੈਲ ਸਿੰਘ ਜੀ ਖੂਹ ਵਾਲੇ। ਖੋਲ ਕੇ ਤਾੜੀ ਮਾਰ ਦਿਓ। ਅੱਜ ਦੀ ਵੱਡੀ ਝੰਡੀ ਦੇ ਲਈ ਦੋਨਾਂ ਪਹਿਲਵਾਨਾਂ ਦੇ ਚਾਰ ਹੋ ਗਈਆਂ। ਕੀਮਤ।